ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦੋ ਵਹਿੜਾਂ ਦਿਖਾਵਾਂਗੇ, ਬਿਲਕੁਲ ਤਾਜ਼ੀਆਂ ਸੂਈਆਂ ਵਾ। ਤੇ ਆਪਾਂ ਪਹੁੰਚੇ ਵੀਰ ਹਰਪਾਲ ਸਿੰਘ ਹੋਣਾਂ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਹਾਂ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੱਗੇ ਵੀਰ ਤੁਸੀਂ ਸੁਣਾਓ?
ਚੜ੍ਹਦੀ ਕਲਾ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਹਾਂ, ਹੋਰ ਠੀਕ ਠਾਕ ਪਰਿਵਾਰ ਜੀ?
ਸਭ ਚੜ੍ਹਦੀ ਕਲਾ ਚੜ੍ਹਦੀ ਕਲਾ ਵੀਰ ਜੀ ਚੜ੍ਹਦੀ ਕਲਾ।
ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਹਰਪਾਲ ਸਿੰਘ ਜੀ ਪਿੰਡ ਚਵਿੰਡਾ ਜ਼ਿਲ੍ਹਾ ਅੰਮ੍ਰਿਤਸਰ ਸ੍ਰੀ ਅਜਨਾਲਾ ਜੀ।
ਇਹ ਫੋਨ ਨੰਬਰ ਹੀ ਬੋਲ ਦਿਓ ਵੀਰ ਜੀ।
99454945 ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਕਰੀਏ ਸ਼ੁਰੂਆਤ ਜੀ। ਤੇ ਦੱਸਿਓ ਪਹਿਲੇ ਨੰਬਰ ਤੇ ਵੈੜ ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਜੇ।
ਹਾਂ ਕਰੀਏ ਵੀਰ ਜੀ ਸ਼ੁਰੂਆਤ। ਇਹ ਦੂਜਾ ਸੂਆ ਸੂਈ ਹੈ ਜੱਗੇ ਵੀਰ।
ਹਾਂਜੀ।
ਅੱਜ ਸੂਈ ਨੂੰ ਅੱਜ ਪੰਜਵਾਂ ਦਿਨ ਹੋਇਆ ਮਗਰ ਵੱਛੀ ਏ।
ਠੀਕ ਹੈ, ਲਓ ਬਾਈ ਫੀਮੇਲ ਕਾਫ ਜੇ ਪਿੱਛੇ।
ਹਾਂਜੀ। ਵੱਛੀ ਵੀ ਚੰਗੀ ਆ ਗਈ ਜੱਗੇ ਵੀਰ।
ਹਾਂਜੀ ਹਾਂਜੀ। ਇਹ ਕਿੰਨਾ ਕੁ ਜੇ ਇਸ ਟਾਈਮ ਦੁੱਧ?
ਹਾਂਜੀ। ਦੁੱਧ ਜੱਗੇ ਵੀਰ ਇਸ ਟਾਈਮ ਇਹਦੇ ਥੱਲੇ 13 14 ਕਿਲੋ ਤਿਆਰ ਜੇ।
ਠੀਕ ਹੈ ਠੀਕ ਹੈ ਜੀ।
ਜਿੱਦਾਂ ਮਰਜ਼ੀ ਕੋਈ ਵੀਰ ਭਰਾ ਚੋਵੇ।
ਲਓ ਬਾਈ ਜੀ, ਕੱਦ ਕਾਠ ਦੀ ਵੀ ਚੰਗੀ ਆ ਤੇ 13 14 ਲੀਟਰ ਜਿਹੜਾ ਇਸ ਟਾਈਮ ਬਿਲਕੁਲ ਦੁੱਧ ਤਿਆਰ ਆ।
ਹਾਂਜੀ। ਦੁੱਧ ਤਿਆਰ ਹੈ।
ਤੇ ਖੋਲੋ ਬਾਈ ਜੀ, ਫਿਰ ਖੋਲ ਕੇ ਵਿਖਾਈਏ।
ਹਾਂਜੀ ਹਾਂਜੀ।
ਇਹ ਪਹਿਲਾ ਸੂਆ ਸੂਈ ਕਿ ਦੂਜਾ ਵੀਰ ਜੀ?
ਦੂਜਾ ਦੂਜਾ ਜੱਗੇ ਵੀ ਦੂਜਾ ਸੂਈ ਆ।
ਠੀਕ ਹੈ ਠੀਕ ਹੈ ਲਓ ਬਾਈ ਜੀ ਦੂਜਾ।
ਪਹਿਲੇ ਸੂਏ ਦੁੱਧ ਭਰਿਆ ਜੇ ਨੇ 17 18 ਕਿਲੋ।
ਠੀਕ ਹੈ ਠੀਕ ਹੈ ਲਓ ਬਾਈ ਜੀ, ਕੱਦ ਕਾਠ ਦੀ ਬਹੁਤ ਹੀ ਚੰਗੀ ਆ, ਕਰੋ ਚੈੱਕ।
ਹਾਂਜੀ ਹਾਂਜੀ।
ਤੇ ਅਡਰ ਕੁਆਲਿਟੀ ਦਾ ਥਣਾਂ ਦਾ ਸਾਈਜ਼ ਵੀ ਬਹੁਤ ਸ਼ਾਨਦਾਰ ਆ, ਲਾਗੇ ਤੋਂ ਚੈੱਕ ਕਰਾਉਂਦੇ ਤੁਹਾਨੂੰ, ਐਨ ਗਿੱਠ ਗਿੱਠ ਤੇ ਲੱਗਾ ਥਣ। ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੀ ਤੁਸੀਂ। ਤੇ 17 18 ਲੀਟਰ ਜਿਹੜਾ ਦੁੱਧ ਇਹਨੇ ਪਹਿਲੇ ਸੂਏ ਭਰਿਆ ਵਾ।
ਹੁਣ ਜੱਗੇ ਵੀ ਹਨੇਰਾ ਜਿਹਾ ਹੋ ਗਿਆ ਨਾ ਆਪਾਂ ਨੂੰ।
ਹਾਂਜੀ ਹਾਂਜੀ, ਤੇ ਥੋੜਾ ਹਨੇਰਾ ਹੋ ਗਿਆ ਇਸ ਟਾਈਮ ਆਉਂਦੇ ਆਉਂਦੇ ਵੀਰ ਦੇ ਕੋਲ।
ਹਾਂ।
ਤੇ ਬਹੁਤ ਹੀ ਜ਼ਿਆਦਾ ਚੰਗੀ ਆ। ਕਰੋ ਚੈੱਕ ਲਾਗੇ ਤੋਂ ਅਡਰ ਕੁਆਲਿਟੀ ਦਾ ਥਣਾਂ ਦਾ ਸਾਈਜ਼ ਗੈਪ ਬਹੁਤ ਸ਼ਾਨਦਾਰ ਆ। ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਜੱਗੇ ਵੀ ਜਿੱਦਾਂ ਦੀ ਵੈੜ ਆ, ਤੁਹਾਨੂੰ ਆਪਾਂ ਕੱਲ ਵੀਡੀਓ ਪਾਈ ਸੀ ਇਕਲੇ ਨਾਲ, ਤੇ ਨਿੱਕੇ ਨਿੱਕੇ ਮੁੱਲ ਪਾਏ ਤੇ ਆਪਣਾ ਘੰਟੇ 'ਚ ਮਾਲ ਵੇਚ ਗਿਆ ਸੀ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ ਠੀਕ ਹੈ ਜੀ।
ਤੇ ਅੱਜ ਹੀ ਜੱਗੇ ਵੀਰ ਮੁੱਲ ਨਿੱਕੇ ਨਿੱਕੇ ਪਾਵਾਂਗੇ।
ਠੀਕ ਹੈ ਜੀ।
ਹਾਂਜੀ। ਇਹ ਜੱਗੇ ਵੀਰ 45 ਦੀ ਦੇ ਦਈਏ।
ਤੇ ਰਾਤ ਵਾਲੇ ਮੁੱਲ ਕਰੀਏ ਜਿੱਦਾਂ ਰਾਤ 200 ਰੁਪਏ ਛੋੜ ਵਾਲੇ।
ਰਾਤ ਦਾ 200 ਵਾਲਾ ਇਹ ਜੱਗੇ ਵੀ 40 ਦੀ ਦੇ ਦਿੰਨੇ ਆ, ਪੂਰੇ ਦੀ।
ਪੂਰੇ ਦੀ? ਠੀਕ ਹੈ ਜੀ, ਲਓ।
2000 ਹੋਰ ਛੋਟ ਕਰ ਦਾਂਗੇ 38000 ਦੀ ਹਾਂ ਨਾ ਦਵਾਂ ਜੱਗੇ ਵੀਰ।
ਠੀਕ ਹੈ, ਲਓ ਭਾਜੀ, ਬਿਲਕੁਲ।
ਐਟਮ 13 14 ਕਿਲੋ ਦੁੱਧ ਮਿਣ ਕੇ ਲੈ ਜੇ ਮੇਰੇ ਘਰੋਂ।
ਠੀਕ ਹੈ ਠੀਕ ਹੈ, ਬਿਲਕੁਲ ਨਾਰਮਲ ਰੇਟ ਹੈ 38000 ਦੀ ਸੱਜਰ ਸੂਈ ਬੈਠ ਤੇ 13 14 ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਆ।
ਹਾਂ। ਹਾਂ। ਬਿਲਕੁਲ ਤਿਆਰ ਆ।
ਤੇ 17 18 ਲੀਟਰ ਜਿਹੜਾ ਦੁੱਧ ਚਵਾਈ ਜਾਊਗੀ ਤੇ ਕੱਦ ਕਾਠ ਦੀ ਵੀ ਚੰਗੀ ਤੇ ਆ ਜਾਓ ਹੁਣ ਦੂਜੇ ਨੰਬਰ ਤੇ।
ਹਾਂਜੀ। ਹਾਂ, ਮਗਰ ਵੱਛੀ ਬੜੀ ਚੰਗੀ ਆ।
ਠੀਕ ਹੈ ਜੀ, ਫੀਮੇਲ ਕਾਫ ਜੀ, ਉਹ ਵੀ ਚੰਗੀ ਰਿਕਾਰਡ ਦਾ ਵਾ।
ਹਾਂਜੀ।
ਇਹ ਦੱਸਿਓ ਵੀਰ ਜੀ ਵੈੜ ਦੇ ਬਾਰੇ।
ਇਹ ਦੂਜਾ ਸੂਆ ਵੀ ਜੱਗੇ ਵੀਰ ਸੂਈ ਆ, ਮਗਰ ਵੱਛਾ ਜੀ।
ਅੱਛਾ ਜੀ, ਠੀਕ ਹੈ ਜੀ, ਮੇਲ ਕਾਫ ਜੀ।
ਇਹ 10 12 ਦਿਨਾਂ ਦਾ ਸੂਆ ਜੀ।
ਅੱਛਾ, ਠੀਕ ਹੈ ਠੀਕ ਹੈ ਜੀ।
ਹਾਂਜੀ।
ਬੱਚੇ ਦੇ ਨਾਲ ਹੀ ਬਿਲਕੁਲ ਅਜੇ ਨਾੜੂ ਤੇ ਆ, ਕਰਾਉਂਦੇ ਤੁਹਾਨੂੰ ਚੈੱਕ ਲਾਗੇ ਤੋਂ।
ਹਾਂਜੀ। ਹਾਂਜੀ ਹਾਂਜੀ। ਅਜੇ ਗਿੱਲਾ ਨਾੜੂ।
ਠੀਕ ਹੈ, ਲਓ ਜੀ, ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ।
ਹਾਂਜੀ ਹਾਂਜੀ।
ਇਹਦੇ ਕੋਲ ਕਿੰਨਾ ਕੁ ਜੀ ਦੁੱਧ ਆ?
ਦੁੱਧ ਜੱਗੇ ਵੀਰ ਇਹਦੇ ਕੋਲ ਇਸ ਟਾਈਮ ਹੋਊਗਾ 13 ਕਿਲੋ।
ਅੱਛਾ ਜੀ,
ਆਪਾਂ 12 ਕਿਲੋ ਦੀ ਫੁੱਲ ਗਰੰਟੀ ਦਾ ਪਹਿਲੇ ਸੂਏ ਨੇ ਭਰਿਆ 17 18 ਕਿਲੋ ਦੁੱਧ ਇਹਨੇ ਵੱਛੀ ਨੇ ਵੀ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਕੱਦ ਵਜਨ ਦੀ ਇਹ ਵੀ ਚੰਗੀ ਹੈ ਤੇ ਖੋਲੋ ਬਾਈ ਜੀ ਫਿਰ।
ਹਾਂਜੀ।
ਲਓ ਜੀ, ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ ਤੇ ਕੱਦ ਵਜਨ ਦੀ ਇਹ ਵੀ ਚੰਗੀ ਆ। ਕਰੋ check. H F H F ਚ ਆ ਗਈ ਵੀਰ ਜੀ?
ਹਾਂ, ਇਹ ਐਚ ਐਫ ਆ ਗਈ।
ਠੀਕ ਹੈ ਜੀ, ਐਚ ਐਫ ਵੈੜ ਆ ਗਈ ਤੇ ਅਡਰ ਕੁਆਲਿਟੀ ਤੇ ਥਣ ਥੁਣ ਇਹਦਾ ਵੀ ਬਹੁਤ ਚੰਗਾ ਵਾ।
ਤੇ ਇਹਦੇ ਕੋਲ ਇਸ ਟਾਈਮ ਜਿਹੜਾ ਵੀਰ ਕਹਿੰਦਾ ਕਿ 12 ਲੀਟਰ ਜਿਹੜਾ ਬਿਲਕੁਲ ਤਿਆਰ ਦੁੱਧ ਆ।
ਅਜੇ ਮਾਰਾ ਜੱਗੇ ਵੀਰ ਬੋਲੇ ਬੋਲੇ ਭਾਂਡਾ ਤੁਹਾਨੂੰ ਪਤਾ ਹੀ ਆ।
ਹਾਂਜੀ ਹਾਂਜੀ, ਲਓ ਜੀ, ਅਜੇ ਵੀਰ ਕਹਿੰਦਾ ਕਿ ਬੋਲਾ ਹੀ ਬਣਦਾ ਤੇ ਇਹ ਕਿੰਨਾ ਕੁ ਚਵਾ ਦੂਗੀ ਐਕਤੀ?
ਹਾਂ। ਜੱਗੇ ਵੀਰੀ ਕੋਈ ਸਾਹ ਵਾਲਾ ਲੈ ਗਿਆ ਨਾ ਦੁੱਧ ਮੰਨ ਲਓ ਵੀ ਇਹਨੇ 17 18 ਕਿਲੋ ਚਵਾਈ ਜਾਣਾ ਉਹਨੇ ਵੀ 17 18 ਕਿਲੋ ਚਵਾਈ ਜਾਣਾ।
ਹਾਂਜੀ। ਠੀਕ ਹੈ ਠੀਕ ਹੈ ਜੀ। ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਕੱਦ ਵਜਨ ਦੀਆਂ ਦੋਵੇਂ ਚੰਗੀਆਂ ਵਹਿੜਾਂ ਤੇ ਮਿਲਕ ਰਿਕਾਰਡ ਵੀ ਚੰਗਾ ਵਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇਹਦਾ ਕੀ ਮੁੱਲ ਭਾਜੀ ਫਿਰ?
ਹਾਂਜੀ ਹਾਂਜੀ। ਜੱਗੇ ਵੀਰ ਇਹਦਾ ਮੁੱਲ ਵੀ ਇਹ 40 ਦੀ ਦੇ ਦਈਏ।
ਕਰ ਦਈਏ ਮਾਨ ਤਾਨ ਜੇ ਹੈਗੀ ਕਸਰ ਕੋਈ ਤੇ।
ਕਰਾ ਲਓ ਕਰਾਉਣਾ ਜਿੰਨਾ ਕਰਾਉਣਾ ਕਰਾ ਲਓ।
ਇਹ ਚੋਂ ਹਜ਼ਾਰ ਛੱਡ ਦਈਏ ਕਿ ਵੱਧ?
ਜਾਂ ਨਾ ਜੱਗੇ ਵੀਰ ਛੱਡੀਏ ਰਾਤ ਵਾਂਗੂ ਨੇਨੇ ਕੇ ਆਪਾਂ ਮੁੱਲ ਪਾਉਣ ਡਏ ਆ। ਇਹ ਆਪਾਂ ਜਿਹੜੀ ਦੇ ਹੀ ਦੇਣੀ ਪੂਰੇ 35200 ਛੋੜ ਕਰ ਦਾਂਗੇ।
ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ 35000 ਚ 200 ਰੁਪਿਆ ਛੋੜ ਤੇ ਸੱਜਣ ਸੂਈਆਂ ਵਹਿੜਾਂ ਬਹੁਤ ਹੀ ਘੱਟ ਲੱਭਣ ਦੀਆਂ ਨਿੱਕੇ ਨਿੱਕੇ ਮੁੱਲਾਂ 'ਚ।
ਹਾਂ। ਹਾਂਜੀ। ਹਾਂਜੀ ਹਾਂਜੀ।
ਬਾਕੀ ਹਰਪਾਲ ਵੀਰ ਕੋਲ ਹੀ ਇਹੋ ਜਿਹੀਆਂ ਚੀਜ਼ਾਂ ਲੱਭਣੀਆਂ ਵਾ। ਕਰੋ ਚੈੱਕ ਬਾਕੀ।
ਆਪਾਂ ਨੇ ਵੀਰ ਜੀ ਰਾਤੀ ਵੀ ਤੁਹਾਨੂੰ ਇਹ ਗੱਲ ਕਹੀ ਕੋਈ ਵੀਰ ਭਰਾ ਹੁੰਦਾ ਮੰਨ ਲਾ ਨਿੱਕੇ ਨਿੱਕੇ ਪੈਸੇ ਲਾਉਣ ਵਾਲਾ ਤੇ ਕੋਈ ਵੱਡੀ ਨਹੀਂ ਲਈ ਜਾਂਦੀ ਆਪਾਂ ਉਹਨਾਂ ਵੀਰ ਭਰਾਵਾਂ ਤੇ ਨਿੱਕੇ ਨਿੱਕਾ ਮਾਲ ਲੱਭ ਕੇ ਲਿਆਉਣ ਡਏ ਆ।
ਹਾਂਜੀ ਹਾਂਜੀ। ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਜੀ।
ਹੁਣ ਆਪਾਂ ਨਾ ਮੰਨ ਲਓ ਵੀ ਰਾਤੀ ਵੀ ਆਪਾਂ ਚਵਾਂ ਪੰਜਾਂ ਡੰਗਰਾਂ ਦੀ ਪਾਈ ਸੀ ਤੇ ਮੰਨ ਲਓ ਤੁਸੀਂ ਵੇਖ ਲੈਣੇ ਖੁੱਲੇ ਹੁਣੇ ਆਪਾਂ ਲੱਦ ਕੇ ਘਲਾਈਆਂ ਤੇ ਆਪਾਂ ਨਿੱਕੇ ਨਿੱਕੇ ਜੱਗੇ ਵੀਰ ਮੁੱਲ ਪਾਉਣ ਡਏ ਆ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ ਠੀਕ ਹੈ। ਲਓ ਬਾਈ ਜੀ।
ਕੋਈ ਵੀਰ ਭਰਾ ਕੋਈ ਲੈ ਕੇ 4 ਰੁਪਏ ਵੀ ਕਮਾ ਸਕਦਾ।
ਨਹੀਂ, ਬਿਲਕੁਲ ਬਿਲਕੁਲ ਜੀ। ਗਾਂ ਜੇ ਕਿਸੇ ਨੇ ਗਾਂ ਵੇਚਣੀਆਂ ਵੀ ਤਾਂ ਉਹਦੇ ਵਾਸਤੇ ਵੀ ਚੰਗੀਆਂ ਵਾ ਤੇ ਘਰ ਰੱਖਣ ਨੂੰ ਵੀ ਚੰਗੀਆਂ ਵਾ।
ਹਾਂਜੀ ਹਾਂਜੀ। ਹਾਂ ਹੈਗੀਆਂ ਬਿਲਕੁਲ ਤਾਜ਼ੀਆਂ।
ਤੇ ਕਰੋ ਚੈੱਕ ਵੀਰ ਦੇ ਕੋਲ ਚੰਗੇ ਪਸ਼ੂ ਹੁੰਦੇ ਤੇ ਬਿਲਕੁਲ ਜਾਇਜ਼ ਮੁੱਲ ਵਿੱਚ ਹੁੰਦੇ ਆ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।